ਅਸੀਂ ਵੀ ਆਪਣੀ ajnala ਹਲਕੇ ਦੀ ਯਾਤਰਾ ਗੱਗੋਮਾਹਲ ਦੇ ਪਿੰਡ, ਜਿਹੜੇ ਕਿ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਪਿੰਡ ਹੈ, ਉਹਨਾਂ ਦੇ ਗੁਰੂ ਘਰ ਤੋਂ ਇਹ ਸ਼ੁਰੂ ਕੀਤੀ ਹੈ। ਪਹਿਲੀ ਮੀਟਿੰਗ ਜਿਹੜੀ, ਪਹਿਲੀ ਓਥ ਜਿਹੜੀ ਹੈ ਗੱਗੋਮਾਹਲ ਦੇ ਵਿੱਚ ਚੁਕਾਈ ਹੈ। ਰੋਜ਼ ਦੇ ਤਿੰਨ ਪਿੰਡ ਹਰ ਐਮਐਲਏ, ਹਰ ਮੰਤਰੀ ਨੇ ਜਿਹੜੇ ਕਰਨੇ ਆ। ਅਸੀਂ 50 ਦਿਨਾਂ ਦੇ ਵਿੱਚ ਆਪਣਾ ਹਲਕਾ ਜਿਹੜਾ ਉਹ ਪੂਰਾ ਕਵਰ ਕਰਾਂਗੇ, ਹਰ ਪਿੰਡ ਦੇ ਵਿੱਚ ਜਾਵਾਂਗੇ। ਪਰ ਅਸੀਂ ਸਮਝਦੇ ਹਾਂ ਕਿ ਜੇ ਪੂਰਨ ਤੌਰ ਤੇ ਨਸ਼ਾ ਮੁਕਤੀ ਕਰਨੀ ਹੈ ਤੇ ਪਿੰਡਾਂ ਦੇ ਲੋਕ, ਪੰਜਾਬ ਦੇ ਲੋਕਾਂ ਨੂੰ ਜਿਹੜਾ ਨਾਲ ਲਿਆ ਜਾਵੇ, ਉਹਦੇ ਕਰਕੇ ਅੱਜ ਅਸੀਂ ਇਹ ਨਸ਼ਾ ਮੁਕਤੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਆਪਾਂ ਨੂੰ। ਪਰ ਨਸ਼ਿਆਂ ਦੇ ਮਾਮਲੇ 'ਚ ਸੀਐਮ ਸਾਹਿਬ ਦੀ ਸਖਤ ਹਦਾਇਤ ਹੈ ਕਿ ਜਿਹੜਾ ਵੀ ਬੰਦਾ ਇਨਵੋਲਵ ਹੋ, ਚਾਹੇ ਕੋਈ ਸਾਡਾ ਐਮਐਲਏ ਹੋਵੇ, ਮੰਤਰੀ ਹੋਵੇ, ਸਾਡਾ ਕੋਈ ਪੁਲਿਸ ਅਫਸਰ ਹੋਵੇ, ਸਾਡਾ ਕੋਈ ਥਾਣੇਦਾਰ ਹੋਵੇ, ਕੋਈ ਵੀ ਹੋਵੇ, ਹਰ ਇੱਕ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਹੋਵੇ।